ਜੈ ਗੁਰਦੇਵ ਧੰਨ ਗੁਰਦੇਵ ਮੈਂ ਤੁਹਾਡਾ ਆਪਣਾ ਡਾਕਟਰ ਅਜੀਤ ਮੱਲ ਮੁੱਖ ਬਲਾਰਾ ਪੰਜਾਬ ਸ਼੍ਰੀ ਗੁਰੂ ਅਰਬਦਾਸ ਟਾਈਗਰ ਫੋਰਸ ਔਰ ਸਾਥੀਓ ਤੁਸੀਂ ਕੁਝ ਥੋੜੇ ਦਿਨਾਂ ਤੋਂ ਦੇਖਦੇ ਆ ਕਿ ਇੱਕ ਜਿਹੜਾ ਫਰਮਾਨ ਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਜਾਰੀ ਹੋਇਆ ਫਰਮਾਨ ਕਿ ਜਿਹੜੇ ਸ਼੍ਰੀ ਗੁਰੂ ਅਰਬਦਾਸ ਮਹਾਰਾਜ ਆ ਉਹਨਾਂ ਨੂੰ ਭਗਤ ਕਹਿ ਕੇ ਹੀ ਬੁਲਾਇਆ ਜਾਵੇ ਜੋ ਬਾਣੀ ਦੇ ਵਿੱਚ ਦਰਜ ਬਹੁਤ ਵਧੀਆ ਠੀਕ ਆ ਅਸੀਂ ਸਾਰੇ ਧਰਮਾਂ ਦਾ ਸਨਮਾਨ ਕਰਦੇ ਆ ਕਿਉਂਕਿ ਜੇ ਦੇਖਿਆ ਜਾਵੇ ਜਿਉਂ ਅਸੀਂ ਜਨਮ ਲਿਆ ਤੇ 2008 ਤੱਕ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆਪਣਾ ਸਿਰ ਝੁਕਾਉਂਦੇ ਆ ਔਰ ਸਾਡੇ ਜਿੰਨੇ ਵੀ ਕਾਰਜ ਵਿਹਾਰ ਔਰ ਜੋ ਵੀ ਸਾਡਾ ਜਿਹੜਾ ਵੀ ਅਸੀਂ ਕੰਮ ਕਰਦੇ ਹੁਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਰਹਿ ਕੇ ਕੀਤੇ ਔਰ ਜਿੰਨੇ ਵੀ ਸਾਡੇ ਜੋ ਵੀ ਅਸੀਂ ਕੰਮ ਕੀਤਾ ਅਸੀਂ ਸਟਾਰਟਿੰਗ ਇੱਥੋਂ ਕੀਤੀ ਕਿਉਂਕਿ ਸਾਡਾ ਹਮੇਸ਼ਾ ਜਿਹੜਾ ਸਿਰਵਾ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਝੁਕਿਆ ਸਾਡੇ ਰਹਿਬਰਾਂ ਨੇ ਅੱਜ ਤੱਕ ਸਾਨੂੰ ਇੱਥੇ ਤੱਕ ਲਿਆਉਣ ਦੀ ਵਜ੍ਹਾ ਵੀ ਇਹੀ ਆ ਕਿ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਤੇ ਇਨ ਬਿਟਵੀਨ ਕੀ ਹੋਇਆ ਕਿ 2009 ਦੇ ਵਿੱਚ ਜਦੋਂ ਮਹਾਰਾਜ ਰਾਮਾਨੰਦ ਜੀ ਦੀ ਗੋਲੀਆਂ ਮਾਰ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਬਿਆਨਾਂ ਦੇ ਵਿੱਚ ਉਸ ਤੋਂ ਬਾਅਦ ਸਾਨੂੰ ਜਿਹੜੀ ਸੀਗੀ ਉਹ ਸਾਨੂੰ ਆਪਣਾ ਧਰਮ ਬਣਾਉਣਾ ਪਿਆ 30 ਜਨਵਰੀ 2010 ਨੂੰ ਰਵਿਦਾਸੀਆ ਧਰਮ ਸੰਗਠਨ ਜਿਹੜਾ ਸੀਗਾ ਸਾਡਾ ਉਹ ਬਣਿਆ ਰਵਿਦਾਸੀਆ ਧਰਮ ਬਣਿਆ ਔਰ ਡੇਰਾ ਸਚਖੰਡ ਬੱਲਾਂ ਦੇ ਮੁਖੀ ਔਰ ਗੱਦੀ ਨਿਸ਼ੀਨ ਸਤਿਗੁਰੂ ਨਰਨਜਨ ਦਾਸ ਜੀ ਮਹਾਰਾਜ ਜਿਨ੍ਹਾਂ ਦੀ ਸਰਪ੍ਰਸਤੀ ਹੇਠ ਜਿਹੜਾ ਹੈਗਾ ਰਵਿਦਾਸੀਆ ਧਰਮ ਜਿਹੜਾ ਪ੍ਰਫੁੱਲਤ ਹੋਇਆ ਸੋ ਮੈਂ ਇਹ ਕੇ ਦੱਸਣਾ ਚਾਹੁੰਦਾ ਕਿ ਅਸੀਂ ਸਾਰੇ ਧਰਮਾਂ ਦਾ ਸਨਮਾਨ ਕਰਦੇ ਹਾਂ ਚਾਹੇ ਉਹ ਕੋਈ ਵੀ ਧਰਮ ਹੋਵੇ ਅਸੀਂ ਆਪਣੇ ਮੁਖਾਰਬਿੰਨ ਤੋਂ ਕਦੀ ਵੀ ਕਿਸੇ ਲਈ ਅਪਸ਼ਬਦ ਨਹੀਂ ਬੋਲਦੇ ਮੈਂ ਇਹ ਕਹਿਣਾ ਚਾਹੁੰਦਾ ਜਿਹੜੇ ਵੀ ਸਤਕਾਰਯੋਗ ਸਾਡੇ ਉੱਪਰ ਬੈਠੇ ਗੁਰੂ ਘਰਾਂ ਦੀਆਂ ਕਮੇਟੀਆਂ ਦੇ ਮਾਲਕ ਜਿਹੜੇ ਬੈਠੇ ਆ ਜਿਹੜੇ ਉਹਨਾਂ ਦੇ ਸਰਪ੍ਰਸਤ ਬੈਠੇ ਆ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਹੋ ਜਿਹੀਆਂ ਗੱਲਾਂ ਨਾ ਕਰਨ ਜਿਹਦੇ ਨਾਲ ਸਮਾਜ ਦੇ ਵਿੱਚ ਵੰਡੀਆਂ ਪੈਣ ਦੂਜੀ ਗੱਲ ਇਹ ਆ ਕਿ ਜੇ ਆਪਾਂ ਇੰਨਾ ਜੋਰ ਲਾਉਣਾ ਹੀ ਆ ਤਾਂ ਤੁਸੀਂ ਪਿੰਡਾਂ ਦੇ ਹਾਲ ਜਾ ਕੇ ਦੇਖੋ ਜਦੋਂ ਅਸੀਂ ਕਿਸੇ ਪਿੰਡ ਦੇ ਵਿੱਚ ਜਾਂਦੇ ਆ ਮੰਨ ਲਓ ਕਿਸੇ ਦਾ ਨਾਮ ਲੈ ਕੇ ਪੁੱਛਦੇ ਆ ਉਹ ਸਿੱਧਾ ਹੱਥ ਖੜਾ ਕਰਕੇ ਕਹਿ ਦਿੰਦਾ ਉਹ ਚਮੜਲੀ ਵਾਲੇ ਪਾਸੇ ਘਰ ਜਾ ਤਾਂ ਤੁਸੀਂ ਗੁਰੂ ਘਰ ਵੀ ਇੱਕ ਕਰ ਲਓ ਸ਼ਮਸ਼ਾਨ ਘਾਟ ਇੱਕ ਕਰ ਲਓ ਠੀਕ ਆ ਜੀ ਜਿਹੜੀਆਂ ਸਾਡੀਆਂ ਰਹਿਸ਼ਾਂ ਉਹ ਵੀ ਸਾਂਝੀਆਂ ਕਰ ਲਓ ਇੱਥੇ ਜੋਰ ਲਾਉਣ ਦੀ ਲੋੜ ਆ ਤਾਂ ਜੋ ਕਿ ਜਿਹੜਾ ਆਪਣਾ ਸਮਾਜ ਆ ਉਹ ਇਕਜੁੱਟ ਹੋ ਕੇ ਚੱਲ ਸਕੇ ਆਪਾਂ ਇਦਾਂ ਦੀਆਂ ਗੱਲਾਂ ਤੋਂ ਜ਼ੋਰ ਲਾਉਣ ਨਾਲੋਂ ਚੰਗਾ ਕਿ ਆਪਾਂ ਆਹ ਕੰਮ ਕਰੀਏ ਜਿਹਦੇ ਨਾਲ ਭਾਈਚਾਰਾ ਜਿਹੜਾ ਆਪਣਾ ਉਹ ਕਾਇਮ ਰਹ ਸਕੇ ਔਰ ਸ਼ੁਰੂਗੋਬੀਦਾਰ ਸਮਰੱਥ ਜੀ ਨੇ ਕਿਤੇ ਵੀ ਆਪਣੇ ਸ਼ਬਦਾਂ ਦੇ ਵਿੱਚ ਇੱਕ ਸਮਾਜ ਦੀ ਪਾਰਟਿਕੂਲਰ ਸਮਾਜ ਦੀ ਗੱਲ ਨਹੀਂ ਕੀਤੀ ਉਹਨਾਂ ਨੇ ਸਰਬ ਸਮਾਜ ਦੀ ਗੱਲ ਕੀਤੀ ਸਾਧ ਸੰਗਤ ਮਤਲਬ ਨਹੀਂ ਇਹ ਮਤਲਬ ਜਿਵੇਂ ਮਧੂ ਮੱਖੀਰਾ ਮਧੂ ਮੱਖੀਆਂ ਨੂੰ ਇਕੱਠੇ ਰਹਿਣ ਦੀ ਗੱਲ ਕੀਤੀ ਬੇਗੰਪੁਰੇ ਦੀ ਗੱਲ ਕੀਤੀ ਆ ਔਰ ਸਾਨੂੰ ਅਡਮਰਾ ਚੋਂ ਕੱਢਿਆ ਇਹ ਜਿਹੜੀਆਂ ਕੁਝ ਖੋਜੀਆਂ ਸ਼ਰਾਰਤਾਂ ਹੈਗੀਆਂ ਜਿਹੜੇ ਧਰਮ ਦੇ ਠੇਕੇਦਾਰ ਹੈਗੇ ਆ ਉਹ ਇਦਾਂ ਦੀਆਂ ਗੱਲਾਂ ਕਰਦੇ ਆ ਜਿਹਦੇ ਨਾਲ ਸਮਾਜ ਜਿਹੜਾ ਹੈਗਾ ਉਹਦੇ ਵਿੱਚ 파ੜ ਪੈ ਜਾਵੇ ਔਰ ਸਾਡੇ ਧਰਮ ਦੇ ਵਿੱਚ ਸਾਨੂੰ ਸਾਨੂੰ ਮਜਬੂਰੀ ਨਾਲ ਨਹੀਂ ਬਣਾਉਣਾ ਪਿਆ ਕਿਉਂਕਿ ਸਾਡੇ ਜਿੱਥੋਂ ਸਾਡੇ ਮਹਾਪੁਰਸ਼ਾਂ ਦਾ ਸਨਮਾਨ ਨਹੀਂ ਹੋਇਆ ਉਹਦੇ ਕਰਕੇ ਇਹੀ ਸਾਨੂੰ ਜਿਹੜਾ ਹੈਗਾ ਰਵਿਦਾਸੀਆ ਧਰਮ ਬਣਾਉਣਾ ਪੈ ਗਿਆ ਠੀਕ ਹੈ ਸਾਨੂੰ ਆਪਣਾ ਗ੍ਰੰਥ ਬਣਾਉਣਾ ਪੈ ਗਿਆ ਸਾਨੂੰ ਸਾਨੂੰ ਹਰ ਦਾ ਝੰਡਾ ਜਿਹੜਾ ਹੈਗਾ ਉਹ ਉਹਨੂੰ ਕਾਇਮ ਕਰਨਾ ਪੈ ਗਿਆ ਸਿਰਫ ਕਿਸ ਗੱਲ ਕਰਕੇ ਸਾਨੂੰ ਅੰਮ੍ਰਿਤ ਪਾਣੀ ਸਾਡੀ ਜਿਹੜੀ ਹੈ ਸਾਡਾ ਗ੍ਰੰਥ ਹੈਗਾ ਸਾਨੂੰ ਉਹ ਸੋਭਿਤ ਕਰਨਾ ਪੈ ਗਿਆ ਉਹ ਉਹਦਾ ਕਾਰਨ ਪਿੱਛੇ ਇਹੀ ਸੀਗਾ ਕਿ ਜਦ ਸਾਨੂੰ ਦੂਜੇ ਘਰਾਂ ਚੋਂ ਸਨਮਾਨ ਨਹੀਂ ਮਿਲਿਆ ਤਾਂ ਸਾਨੂੰ ਆਪਣਾ ਘਰ ਜਿਹੜਾ ਹੈਗਾ ਉਹ ਬਣਾਉਣਾ ਪੈ ਗਿਆ ਸੋ ਆਪਾਂ ਜੇ ਭਗਤ ਦੀ ਗੱਲ ਕਰੀਏ ਤਾਂ ਅਸੀਂ ਸਾਡੇ ਪਿਤਾ ਜੀ ਆ ਸਾਡੇ ਕੋਲ ਗੁਰੂ ਆ ਅਸੀਂ ਆਪਣੇ ਜਿਹੜਾ ਸਾਡਾ ਕੋਲ ਗੁਰੂ ਆ ਸਾਡੇ ਬਾਪ ਆ ਅਸੀਂ ਉਹਨੂੰ ਕਿੱਦਾਂ ਮਾਨ ਸਨਮਾਨ ਦੇਣਾ ਉਹ ਅਸੀਂ ਦੇਖਣਾ ਅਸੀਂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਲਿਖੀਏ ਅਸੀਂ ਉਹਨਾਂ ਨੂੰ ਹੋਰ ਜਿਆਦਾ ਵੱਡਾ ਕਰੀਏ ਉਹ ਤਾਂ ਅਸੀਂ ਦੇਖਣਾ ਸਾਡੇ ਸਮਾਜ ਨੇ ਦੇਖਣਾ ਕਿ ਅਸੀਂ ਆਪਣੇ ਮਹਾਂਪੁਰਸ਼ਾਂ ਨੂੰ ਕਿਦਾਂ ਬੜਾਈ ਦੇਣੀ ਹੈ ਠੀਕ ਹੈ ਇਹਦੇ ਵਿੱਚ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ ਤਾਂ ਜੋ ਬਾਣੀ ਦੇ ਵਿੱਚ ਲਿਖਿਆ ਉਹਨੂੰ ਉਸੇ ਤਰੀਕੇ ਦੇ ਨਾਲ ਤੁਸੀਂ ਚਲਾਈ ਜਾਓ ਬਾਕੀ ਕੀਰਤਨੀਏ ਆਉਂਦੀਆਂ ਆ ਉਹ ਭਗਤ ਕਹਿੰਦੇ ਆ ਜਦੋਂ ਅਸੀਂ ਜਿਹੜੀਆਂ ਹੈਗੀਆਂ ਆ ਕੀਰਤਨੀਏ ਜਿੱਥੇ ਹੁੰਦੇ ਆ ਉਹ ਵੀ ਭਗਤ ਕਹਿੰ ਕੇ ਸੰਬੋਧਨ ਕਰਦੇ ਆ ਅਸੀਂ ਕਿਸੇ ਨਾਲ ਗਰੰਦੂ ਪ੍ਰੰਤੂ ਨਹੀਂ ਕਰਦੇ ਕਿਉਂ ਕਿ ਕਿਉਂਕਿ ਉਹ ਜੋ ਜਿੱਤਾ ਉਹ ਚਲਦੇ ਆ ਉਹ ਚਲਾਈ ਜਾਂਦੇ ਆ ਠੀਕ ਹੈ ਜੀ ਅਸੀਂ ਜਿੱਦਾਂ ਸਨਮਾਨ ਮਾਨ ਸਨਮਾਨ ਕਰਨਾ ਅਸੀਂ ਆਪਣੇ ਹਿਸਾਬ ਨਾਲ ਗੱਲ ਕਰਦੇ ਆ ਸੋ ਮੇਰੀ ਤਾਂ ਇਹ ਹੀ ਬੇਨਤੀ ਆ ਕਿ ਜਿੰਨੇ ਵੀ ਆਪਣੇ ਜਿਹੜੇ ਹੈੱਡ ਆ ਜਿਹੜੇ ਬੈਠੇ ਆ ਉੱਪਰ ਜਿਨ੍ਹਾਂ ਨੇ ਇਹ ਫੈਸਲੇ ਲੈਣੇ ਆ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਇਸ ਜਿਹੜਾ ਹੈਗਾ ਸਿਸਟਮ ਨੂੰ ਛੱਡ ਕੇ ਆਪਾਂ ਇੱਕ ਵਧੀਆ ਤਰੀਕੇ ਦੇ ਨਾਲ ਸਮਾਜ ਨੂੰ ਜਿਹੜੀ ਹੈਗੀ ਆ ਸੇਧ ਦੇ ਸਕੀਏ ਕੋਈ ਇਦਾਂ ਦੀ ਕੌਂਟਰੋਵਰਸ਼ੀਅਲ ਗੱਲ ਕਰਕੇ ਨਾ ਕਰੀਏ ਜਿਹਦੇ ਨਾਲ ਸਮਾਜ ਦੇ ਵਿੱਚ ਜੜੀਆਂ ਹੈਗੀਆਂ ਵੰਡੀਆਂ ਪੈਣ ਸੋ ਮੈਂ ਇਹ ਹੀ ਕਹੂੰਗਾ ਅ ਅਕਾਲ ਤਖਤ ਦੇ ਵਿੱਚ ਜਿੰਨੇ ਵੀ ਬਿਰਾਜਮਾਨ ਜਿਹੜੇ ਪੰਥਕ ਸੋਚ ਵਾਲੇ ਸਾਡੇ ਵੱਡੇ ਬਡੇਰੇ ਬੈਠੇ ਆ ਉਹਨਾਂ ਨੂੰ ਵੀ ਇਹੇ ਬੇਨਤੀ ਹੈ ਕਿ ਆਪਾਂ ਇਹਦਾ ਜਿਹੜਾ ਮਸਲਾ ਹੈਗਾ ਇਹਦਾ ਹੱਲ ਕਰਨ ਲਈ ਅ ਜਿਹੜਾ ਹੈਗਾ ਉਹ ਸੰਤ ਮਹਾਂਪੁਰਸ਼ਾਂ ਨੂੰ ਵਿੱਚ ਬਿਠਾ ਕੇ ਇਸ ਮਸਲੇ ਦਾ ਜਿਹੜਾ ਹੱਲ ਕੀਤਾ ਜਾਵੇ ਤਾਂ ਜੋ ਕਿ ਆਪਣਾ ਜਿਹੜਾ ਭਾਈਚਾਰਾ ਹੈਗਾ ਉਹ ਪਹਿਲਾਂ ਵਾਂਗੂ ਕਾਇਮ ਰਹਿ ਜਾਵੇ ਜੈ ਗੁਰਦੇਵ ਧੰਨ ਗੁਰਦੇਵ